ਹਾਂਜੀ ਵੀ ਸੱਜਣੋ, ਆ ਕਰੋ ਚੈੱਕ ਮੇਰਾ ਭਰਾ ਆਪਣਾ ਵੱਡਾ ਜੋੜਾ ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਕੁਆਲਿਟੀ ਚੈੱਕ ਕਰੋ ਮੇਰਾ ਵੀਰ ਜੋੜੇ ਦੀ। ਤੇ ਹੁਣ ਤੁਹਾਨੂੰ ਆਪਾਂ ਸਾਰਾ ਕੁਛ ਤਾਂ ਨਹੀਂ ਦੱਸਣਾ, ਜਸਟ ਹਲਕਾ ਜਿਹਾ ਮੇਰਾ ਭਰਾ ਟ੍ਰੇਲਰ ਆ ਤੇ ਫੁੱਲ ਵੀਡੀਓ ਆਪਾਂ ਹੁਣ ਤੁਹਾਡੇ ਲਈ ਕਰਦੇ ਹਾਂ ਸ਼ੂਟ। ਤੇ ਮੇਰਾ ਵੀਰ ਵੀਡੀਓ ਨੂੰ ਫਿਰ ਵੇਖਿਓ ਤੁਸੀਂ ਲਾਸਟ ਤੱਕ, ਤੇ ਜੇ ਸਾਰਾ ਕੁਛ ਆਪਾਂ ਤੁਹਾਨੂੰ ਹੁਣੇ ਦੱਸਤਾ ਫਿਰ ਤੁਸੀਂ ਆਪਣੀ ਵੀਡੀਓ ਲਾਸਟ ਤਾਈਂ ਵੇਖਣੀ ਨਹੀਂ, ਠੀਕ ਹੈ ਜੀ। ਅੱਜ ਮਾੜੀ ਜਿਹੀ ਝਲਕ ਮਾਰ ਲਓ ਜੋੜੇ ਦੀ, ਹੁਣ ਮੈਂ ਤੁਹਾਨੂੰ ਤਸੱਲੀ ਬਖਸ਼ ਜੋੜੇ ਦਾ ਮੇਰਾ ਭਰਾ ਕਰਾਉਣਾ ਸ਼ੌਂਕ, ਠੀਕ ਹੈ। ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਪਿਓਰ ਵਿੱਚ ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਜੋੜਾ ਤੁਹਾਡੇ ਲਈ ਤੁਹਾਡਾ ਵੀਰ ਲੈ ਕੇ ਹਾਜ਼ਰ ਹੋ ਚੁੱਕਾ ਆ। ਚੈੱਕ ਕਰੋ ਮੇਰਾ ਭਰਾ, ਸਭ ਤੋਂ ਪਹਿਲਾਂ ਬਾਈ ਜੀ ਸ਼ਕਲ ਨਹੀਂ, ਪਹਿਲਾਂ ਇਹਨਾਂ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰੋ। ਦੇਖੋ ਜੀ, ਐ ਸੜੇ ਜਾਮਣੀ ਹੋਏ ਪੈਰਾਂ ਦੇ ਕਬੂਤਰ ਨੇ, ਠੀਕ ਹੈ ਜੀ। ਮਗਰ ਵਾਲੀ ਕਬੂਤਰੀ ਮੇਰਾ ਭਰਾ ਆਪਣੀ ਲਾਲ ਸਰੀ ਭੂਰੀ ਨੋਕ ਤੋਂ ਬਾਈ ਜੀ, ਜਮਾਂ ਚਿੱਟੀਆਂ ਅੱਖਾਂ, ਪੈਰਾਂ ਦੇ ਉੱਤੇ ਹਲਕੇ ਹਲਕੇ ਵਾਲ ਆ ਇਹਨਾਂ ਦੇ ਸਾਈਡਾਂ ਤੇ। ਤੇ ਆਹ ਸੱਜਣੋ ਆਪਣਾ ਵੱਡਾ ਕਬੂਤਰ ਕਰੋ ਚੈੱਕ ਮੇਰਾ ਵੀਰ, ਝੋਟੇ ਆਪਣੇ ਨੂੰ ਦੇਖੋ ਜੀ ਕਿਵੇਂ ਅੱਧਾ ਇੰਚੀ ਮੋਢੇ ਰੱਖਦਾ ਬਾਹਰ ਨੂੰ, ਪਤਾ ਲੱਗਦਾ ਬਾਈ ਜੀ ਕੋਈ ਚੀਜ਼ ਹੈਗੀ ਆ ਬੈਠੀ ਆ ਖੁੱਡੇ ਦੇ ਵਿੱਚ, ਠੀਕ ਹੈ ਜੀ। ਔਰ ਬਾਈ ਜੀ ਜਮਾਂ ਬਰੀਕ ਜਿਹੇ ਪੈਰ, ਉੱਤੋਂ ਸੱਜਣੋ ਜਮਾਂ ਕਾਲੇ ਬੰਦ ਜੋੜਾਂ ਦੇ ਮੇਰਾ ਭਰਾ ਕਬੂਤਰ ਨੇ। ਚੈੱਕ ਕਰੋ ਯਾਰ ਜੋੜੇ ਦੀ ਖੜਨੀ। ਮੈਂ ਕਹਿੰਦਾ ਬਾਈ ਜੀ ਅੱਖਾਂ ਮੀਚ ਕੇ ਜਿਹੜਾ ਬੰਦਾ ਜੋੜਾ ਲੈ ਕੇ ਜਾਏਗਾ ਨਾ, ਬੱਚੇ ਪੂਰੇ ਧਮਾਕੇਦਾਰ ਹੀ ਨਿਕਲਣੇ ਆ, ਠੀਕ ਹੈ ਨਾ। ਚੈੱਕ ਕਰੋ ਮੇਰਾ ਵੀਰ। ਬਾਕੀ ਸੱਜਣੋ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਕਿ ਅੱਜ ਵਾਲੀ ਵੱਡੀ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਜੋੜੇ ਅਵੇਲੇਬਲ ਹੁੰਦੇ ਨੇ। ਚੈੱਕ ਕਰੋ ਜਿਹੜੇ ਸੱਜਣ ਤੋਂ ਕਬੂਤਰ ਆਏ ਨੇ, ਬਾਈ ਹਰਾਂ ਦੀ ਕੋਈ ਮੰਨ ਕੇ ਚੱਲੋ ਮਜਬੂਰੀ ਹੋ ਗਈ ਸੀ, ਠੀਕ ਹੈ ਜੀ, ਤਾਂ ਕਰਕੇ ਭਰਾ ਨੇ ਆਪਣੇ ਵੱਡੇ ਕਬੂਤਰ ਆਪਾਂ ਨੂੰ ਦਿੱਤੇ ਸੀ। ਚੈੱਕ ਕਰੋ ਮੇਰਾ ਭਰਾ। ਔਰ ਬਾਈ ਜੀ ਕਬੂਤਰ ਤਾਂ ਬਾਈ ਹਰਾਂ ਦੇ ਕੋਲ ਥੋੜ੍ਹੇ ਸੀਗੇ, ਪਰ ਬਾਈ ਜੀ ਸਾਂਭ ਸੰਭਾਲ ਬਾਈ ਹਰਾਂ ਦੀ ਪੂਰੀ ਸੀਗੀ, ਠੀਕ ਹੈ। ਤੁਹਾਨੂੰ ਸ਼ਕਲ ਅਕਲ ਤੋਂ ਕਬੂਤਰ ਸਾਫ ਸੁਥਰਿਆਂ ਤੋਂ ਅੰਦਾਜ਼ਾ ਲੱਗ ਜਾਏਗਾ, ਹਾਂ ਯਾਰ ਬੰਦਿਆਂ ਦੀ ਵਾਕਈ ਸਾਂਭ ਹੁੰਦੀ ਆ, ਠੀਕ ਹੈ। ਬਾਕੀ ਚਲੋ ਹਰੇਕ ਦਾ ਆਪਦਾ ਕੋਈ ਪਰਸਨਲ ਰੀ ਮੰਨ ਕੇ ਚੱਲੋ ਰੀਜ਼ਨ ਹੋ ਜਾਂਦਾ ਜੀ, ਤਾਂ ਕਰਕੇ ਬੰਦੇ ਕਬੂਤਰ ਦੇ ਦਿੰਦੇ ਨੇ, ਠੀਕ ਹੈ ਜੀ। ਬਾਕੀ ਮੇਰਾ ਭਰਾ ਤੁਸੀਂ ਦੱਸਿਓ ਜ਼ਰੂਰ ਕਿ ਅੱਜ ਵਾਲੀ ਵੱਡੀ ਜੋੜੀ ਮੇਰੇ ਸਾਰੇ ਭਰਾਵਾਂ ਨੂੰ ਕਿੱਦਾਂ ਦੀ ਲੱਗੀ। ਮੈਂ ਕਹਿੰਦਾ ਬਾਈ ਜੀ ਕਲੀਆਂ ਕਲੀਆਂ ਦੇ ਬੱਚੇ ਵੱਡੇ ਕਬੂਤਰਾਂ ਨੂੰ ਮਾਤ ਪਾਉਂਦੇ ਨੇ, ਠੀਕ ਹੈ ਨਾ। ਬਾਕੀ ਯਾਰ ਤੁਸੀਂ ਵੀ ਮੇਰਾ ਭਰਾ ਕਬੂਤਰਬਾਜ਼ ਹੋ, ਤੁਹਾਨੂੰ ਵੀ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਹੀ ਜਾਂਦਾ ਹੋਵੇਗਾ, ਨਹੀਂ ਤਾਂ ਮੇਰਾ ਭਰਾ ਬੋਲਣ ਨੂੰ ਯਾਰ ਮੈਂ ਵੀ ਬਹੁਤ ਕੁਛ ਬੋਲ ਸਕਦਾ ਆ, ਠੀਕ ਹੈ ਜੀ। ਪਰ ਉਨਾ ਕਾ ਬੋਲੋ, ਠੀਕ ਹੈ, ਜਿੰਨਾ ਵਿੱਚ ਕੁਛ ਜਾਨਵਰ ਦੇ ਵਿੱਚ ਦੀਂਦਾ ਹੋਵੇ ਮੇਰਾ ਭਰਾ, ਠੀਕ ਹੈ ਨਾ। ਬਾਕੀ ਸਟੈਂਡਿੰਗ ਪੋਜੀਸ਼ਨ ਤੁਸੀਂ ਚੈੱਕ ਕਰੋ ਜੋੜੇ ਦੀ, ਦੇਖੋ ਜੀ ਕਿਵੇਂ ਅੱਧਾ ਅੱਧਾ ਇੰਚੀ ਮੋਢੇ ਬਾਹਰ ਨੂੰ ਕਰਕੇ ਖੜ੍ਹਦੇ ਨੇ, ਠੀਕ ਹੈ ਜੀ। ਨਹੀਂ ਤਾਂ ਮੇਰਾ ਭਰਾ ਆਮ ਤੌਰ 'ਤੇ ਬੰਦੇ ਇਹੋ ਜਿਹੇ ਕਬੂਤਰ ਫੇਸਬੁੱਕ 'ਤੇ ਪਿਛਲੇ ਟਾਈਮਾਂ 'ਚ ਵੇਖਦੇ ਹੁੰਦੇ ਸੀਗੇ, ਠੀਕ ਹੈ ਜੀ। ਪਰ ਆਪਣੀ ਕੋਸ਼ਿਸ਼ ਰਹਿੰਦੀ ਮੇਰਾ ਭਰਾ ਆਪਾਂ ਚੰਗੇ ਤੋਂ ਚੰਗੇ ਕਬੂਤਰ, ਠੀਕ ਹੈ ਜੀ, ਤੁਹਾਨੂੰ ਲਿਆ ਕੇ ਦਈਏ। ਸਾਰਾ ਕੁਛ ਤੁਹਾਡੇ ਪਿਆਰ ਦੀ ਬਦੌਲਤ ਹੈ। ਬਾਕੀ ਜਿਹੜੇ ਸੱਜਣ, ਠੀਕ ਹੈ ਜੀ, ਸਾਨੂੰ ਇਹੋ ਜਿਹੇ ਚੰਗੇ ਕਬੂਤਰ ਦਿੰਦੇ ਨੇ ਯਾਰ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਮੇਰਾ ਭਰਾ, ਕਿਉਂਕਿ ਉਹਨਾਂ ਦੇ ਕਰਕੇ ਹੀ ਆਪਾਂ ਤੁਹਾਡੇ ਲਈ ਇਹੋ ਜਿਹੇ ਕਬੂਤਰ ਲੈ ਕੇ ਆਉਂਦੇ ਮੇਰਾ ਵੀਰ, ਠੀਕ ਹੈ ਨਾ।
ਲਓ ਜੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ, ਤੁਸੀਂ ਬਾਈ ਜੀ ਚੈੱਕ ਕਰੋ ਆਪਣੇ ਕਬੂਤਰ ਨੂੰ, ਠੀਕ ਹੈ ਜੀ। ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਜੀ, ਲਾਲ ਸਰਾ ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਠੀਕ ਹੈ ਜੀ। ਗੁਲਾਬੀ ਨੋਕ ਸੱਜਣੋ, ਗੁਲਾਬੀ ਪਲਕਾਂ ਉੱਤੋਂ ਬਾਈ ਜੀ ਜਮਾਂ ਗੂੜੇ ਜਾਮਣੀ ਪੈਰਾਂ ਦਾ ਕਬੂਤਰ ਤੇ ਬਾਈ ਜੀ ਜਮਾਂ ਬੰਦ ਜੋੜ। ਚੈੱਕ ਕਰੋ ਮੇਰਾ ਭਰਾ ਤੁਸੀਂ ਜੋੜੇ ਨੂੰ, ਠੀਕ ਹੈ ਜੀ। ਮੈਂ ਕਹਿੰਦਾ ਵੀਰ ਦੇ ਆਪਾਂ ਜਿੰਨੀ ਗੇਮ ਚੱਕੀ, ਮੈਂ ਕਹਿੰਦਾ ਸਾਰੇ ਕਬੂਤਰ ਬਾਈ ਜੀ ਇੱਕ ਤੋਂ ਇੱਕ ਟੌਪ ਕਬੂਤਰ ਆ ਜੀ। ਪਤਾ ਲੱਗਦਾ ਕੱਲੇ ਕੱਲੇ ਜੋੜੇ ਦੇ ਵਿੱਚ ਕੱਲੀ ਕੱਲੀ ਖੂਬੀ ਆ ਜੀ। ਆਹ ਬਾਈ ਹਰਿਆਂ ਦਾ ਪਹਿਲਾ ਜੋੜਾ ਸੀ, ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਫੁੱਲ ਬਟਾ ਫੁੱਲ ਮੇਰਾ ਭਰਾ, ਗਰੰਟਡ ਜੋੜਾ। ਮੈਂ ਕਹਿੰਦਾ ਬਾਈ ਜੀ ਬਚੇ ਜੋੜੇ ਤੇ ਜਿੰਨੇ ਮਰਜ਼ੀ ਡਾਲ ਗਿਓ, ਜਿੰਨੇ ਮਰਜ਼ੀ ਮੇਰਾ ਭਰਾ, ਠੀਕ ਹੈ ਜੀ। ਲੋਆਂ ਨੂੰ ਖਾਂਦੇ ਨੇ ਮੇਰਾ ਵੀਰ। ਚੈੱਕ ਕਰੋ ਜੀ ਕਬੂਤਰ ਆਪਣੇ ਦਾ ਕੱਦ ਕਾਠ ਅੱਗੋਂ ਚੌੜਾ, ਪਿੱਛੋਂ ਜਮਾ ਐਨ ਬੰਦ। ਤੇ ਆਹ ਸੱਜਣੋ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਤੁਸੀਂ ਤੇ ਕੁਆਲਿਟੀ ਚੈੱਕ ਕਰ ਸਕਦੇ ਹੋ, ਦੇਖੋ ਮੇਰਾ ਭਰਾ, ਠੀਕ ਹੈ ਜੀ। ਗੁਲਾਬੀ ਨੋਕ ਉੱਤੋਂ ਬਾਈ ਜੀ ਗੁਲਾਬੀ ਪਲਕਾਂ, ਜਮਾ ਦੁੱਧ ਚਿੱਟੀਆਂ ਅੱਖਾਂ ਦਾ ਜਾਨਵਰ ਆ ਜੀ, ਠੀਕ ਹੈ ਜੀ। ਤੇ ਬਾਈ ਜੀ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਏਡੀ ਸੋਹਣੀ, ਮੈਂ ਕਹਿੰਦਾ ਬਾਈ ਜੀ ਭੁੱਖ ਲੱਥਦੀ ਕਬੂਤਰ ਨੂੰ ਦੇਖ ਕੇ। ਉਹ ਖੜ ਜਾ ਪੁੱਤ, ਕਰਾ ਲੈਣ ਦੇ ਸ਼ੌਂਕ। ਲਓ ਜੀ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ ਮੇਰਾ ਭਰਾ, ਪੱਲੇ ਦੀ ਤੁਸੀਂ ਇਹਦੇ ਕੁਆਲਿਟੀ ਚੈੱਕ ਕਰੋ ਜੀ। ਦੇਖੋ ਕਿੱਡੇ ਵੱਡੇ ਪੱਲੇ ਦਾ ਕਬੂਤਰ, ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਆਪਣੇ ਕਬੂਤਰ ਦਾ। ਦੇਖੋ ਜੀ ਕਬੂਤਰ ਹੱਥ 'ਚ ਜਾ ਕੇ ਕਿਵੇਂ ਜ਼ੋਰ ਲਾਉਂਦਾ, ਸ਼ਕਲ ਚੈੱਕ ਕਰੋ ਮੇਰਾ ਭਰਾ ਜਾਨਵਰ ਦੀ, ਦੇਖੋ ਤੁਹਾਨੂੰ ਆਪ ਹੀ ਦੱਸੂ ਕਬੂਤਰ, ਹਾਂ ਵੀਰੇ ਬਾਕੀ ਮੇਰੇ ਵਿੱਚ ਕੁਛ ਹੈਗਾ ਆ, ਠੀਕ ਹੈ। ਆਹ ਬਾਈ ਜੀ ਮੁਕੰਮਲ ਪੱਲਾ। ਤੇ ਹੁਣ ਤੁਹਾਨੂੰ ਕਬੂਤਰ ਦੇ ਪੈਰ ਵਿਖਾਉਣਾ ਬਾਈ ਜੀ, ਜਿਹੜੀ ਦੇਖਣ ਵਾਲੀ ਚੀਜ਼ ਆ। ਬਾਕੀ ਜ਼ੋਰ ਬਹੁਤ ਲਾਉਂਦਾ ਯਾਰ ਕਬੂਤਰ ਹੱਥ 'ਚ ਜਾ ਕੇ ਦੇਖੋ। ਉਹ ਖੜ ਜਾ ਭਰਾਵਾ ਖੜ ਜਾ, ਕਰਾ ਲੈਣ ਦੇ ਸ਼ੌਂਕ ਤੇਰਾ। ਲਓ ਜੀ ਬਾਈ ਜੀ ਪੂਰੀ ਜਾਨ ਵਾਲਾ ਕਬੂਤਰ ਆ ਤੇ ਪੈਰਾਂ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰੋ, ਦੇਖੋ ਜੀ ਬਿਲਕੁਲ ਸੱਜਣੋ ਬੰਦ ਜੋੜ ਤੋਂ ਜਮਾਂ ਜਾਮਣੀ ਪੈਰਾਂ ਦਾ ਆਪਣਾ ਇਹ ਕਬੂਤਰ ਆ। ਬਾਈ ਜੀ ਕਬੂਤਰ ਦੇ ਕਲੀਆਂ ਦੇ ਬੱਚੇ ਦਿਨ ਠੋਕਦੇ ਨੇ ਮੇਰਾ ਭਰਾ, ਆਹ ਚੈੱਕ ਕਰੋ। ਇਹ ਤਾਂ ਮੇਰਾ ਵੀਰ ਵੀਰ ਦੀ ਨਾ ਕੁਛ ਮਜਬੂਰੀ ਸੀਗੀ ਤਾਂ ਕਰਕੇ ਮੇਰਾ ਭਰਾ ਬਾਈ ਨੇ ਆਪਦੇ ਵੱਡੇ ਕਬੂਤਰ ਦਿੱਤੇ। ਆਹ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਸੱਜਣੋ ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਜਾਨਵਰ ਆਪਣੇ ਨੂੰ ਕਰ ਸਕਦੇ ਹੋ ਚੈੱਕ। ਦੇਖੋ ਜੀ ਮੈਂ ਕਹਿੰਦਾ ਬੰਦੇ ਨੂੰ ਵੇਖ ਕੇ ਘੂਰਦਾ ਆ ਕਬੂਤਰ, ਠੀਕ ਹੈ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ ਜੀ। ਸੋ ਆਓ ਸੱਜਣੋ ਹੁਣ ਮੈਂ ਤੁਹਾਨੂੰ ਇਹਦੀ ਕਬੂਤਰੀ ਦਾ ਸ਼ੌਂਕ ਕਰਾਉਣਾ। ਲਓ ਜੀ ਸੱਜਣੋ ਆਹ ਆਪਣੀ ਕਬੂਤਰੀ ਮੇਰਾ ਭਰਾ, ਤੁਸੀਂ ਬਾਈ ਜੀ ਚੈੱਕ ਕਰ ਸਕਦੇ ਹੋ ਜੀ ਆਪਣੀ ਇਸ ਮਾਦੀ ਨੂੰ, ਠੀਕ ਹੈ ਜੀ। ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਬਿਲਕੁਲ ਬਾਈ ਜੀ ਗੂੜੀ ਲਾਲ ਸਰੀ ਭੂਰੀ ਨੋਕ ਉੱਤੋਂ ਬਾਈ ਜੀ ਜਮਾਂ ਚਿੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ ਆ, ਠੀਕ ਹੈ ਜੀ। ਬਾਈ ਹਰਾਂ ਦੇ ਜਾਨਵਰ ਹੱਥ 'ਚ ਆ ਕੇ ਨਾ ਮੇਰਾ ਭਰਾ ਜ਼ੋਰ ਬਹੁਤ ਲਾਉਂਦੇ ਨੇ, ਕਿਉਂਕਿ ਮੇਰਾ ਵੀਰ ਵੱਡੇ ਖੁੱਡਿਆਂ ਅੰਦਰ ਖੁੱਲੇ ਠਾਪਾਂ ਮਾਰਦੇ ਸੀ। ਚੈੱਕ ਕਰੋ ਮੇਰਾ ਭਰਾ, ਠੀਕ ਹੈ ਜੀ। ਹੱਥ ਉੱਤੇ ਵਾਲੇ ਲਾਉਂਦੇ ਨਹੀਂ ਸੀ ਬਾਈ ਹਰੇ, ਤਾਂ ਕਰਕੇ ਕਬੂਤਰ ਹੱਥ 'ਚ ਆ ਕੇ ਜ਼ੋਰ ਲਾਉਂਦੇ ਨੇ ਮੇਰਾ ਭਰਾ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਸੱਜਣੋ, ਅੱਖ ਦੀ ਤੁਸੀਂ ਇਹਦੇ ਕੁਆਲਿਟੀ ਮੇਰਾ ਭਰਾ ਚੈੱਕ ਕਰ ਸਕਦੇ ਹੋ। ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੀ ਆਪਣੀ ਇਹ ਕਬੂਤਰੀ, ਕੋਈ ਅੱਖ ਲਾਲਗੀ ਦੇ ਵਿੱਚ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਗੂੜੀ ਲਾਲ ਸਰੀ ਵੱਡੀ ਕਬੂਤਰੀ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਬਾਈ ਜੀ ਬੰਦ ਜੋੜਾਂ ਦੀ ਕਬੂਤਰੀ। ਮੈਂ ਕਹਿੰਦਾ ਯਾਰ ਜੋੜੇ ਤੇ ਤੁਸੀਂ ਬਚੇ ਡਾਉਂਗੇ ਭਰਾ, ਵਾਕਈ ਯਾਦ ਕਰੋਗੇ ਹਾਂ ਭਰਾ ਨੇ ਵਾਕਈ ਕੋਈ ਚੀਜ਼ ਸਾਨੂੰ ਭੇਜੀ ਸੀਗੀ।
ਠੀਕ ਹੈ ਜੀ। ਕੱਦ ਕਾਠ ਚੈੱਕ ਕਰ ਲਓ ਮਾਦੀ ਆਪਣੀ ਦਾ, ਦੇਖੋ ਜੀ ਕਿੱਡੀ ਸੁਨੱਖੀ ਆ। ਔਰ ਬਾਈ ਜੀ ਅੱਖਾਂ ਦੇਖੋ ਕਬੂਤਰੀ ਜਮਾਂ ਬਾਹਰ ਨੂੰ ਰੱਖਦੀ ਮੇਰਾ ਭਰਾ, ਆਹ ਲਓ ਜੀ ਦੇਖੋ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ, ਪੱਲੇ ਦੀ ਮੇਰਾ ਭਰਾ ਤੁਸੀਂ ਚੈੱਕ ਕਰ ਲਓ ਕੁਆਲਿਟੀ। ਲਓ ਜੀ ਦੇਖੋ ਬਾਈ ਜੀ ਕਿੱਡੇ ਵੱਡੇ ਪਲੱਸ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ, ਪੱਲੇ ਦੀ ਮੇਰਾ ਭਰਾ ਬਨਾਵਟ ਚੈੱਕ ਕਰੋ। ਬਾਕੀ ਜ਼ੋਰ ਦੇਖੋ ਕਬੂਤਰ ਹੱਥ 'ਚ ਆ ਕੇ ਕਿੰਨਾ ਲਾਉਂਦੇ ਨੇ, ਠੀਕ ਹੈ ਜੀ। ਦੇਖੋ ਮੇਰਾ ਭਰਾ ਇਹੋ ਜਿਹੇ ਪੱਲਿਆਂ ਦੇ ਕਬੂਤਰ ਮੇਰਾ ਵੀਰ ਤੁਹਾਨੂੰ ਪਤਾ ਹੀ ਆ ਯਾਰ ਉਡਾਨ ਦੇ ਵਿੱਚ ਕਿਹੋ ਜਿਹੇ ਹੁੰਦੇ ਨੇ, ਠੀਕ ਹੈ ਜੀ। ਕੁਆਲਿਟੀ ਚੈੱਕ ਕਰੋ ਮੇਰਾ ਭਰਾ ਫਰਾਂ ਦੀ, ਠੀਕ ਹੈ। ਜਿਹਦੇ ਸਹਾਰੇ ਕਬੂਤਰ ਨੇ ਅਸਮਾਨ ਦੇ ਵਿੱਚ ਆਪਦੀ ਜੁਰਤ ਵਿਖਾਉਣੀ ਹੁੰਦੀ ਹੈ, ਉਹ ਫਰਾਂ ਦੇ ਸਿਰ ਤੇ ਹੁੰਦਾ ਤੇ ਮੇਰਾ ਵੀਰ ਨਸਲ ਤੇ, ਠੀਕ ਹੈ। ਬਾਕੀ ਥੱਲੇ ਬੰਦੇ ਦੀ ਵੀ ਮਿਹਨਤ ਚਾਹੀਦੀ ਆ, ਠੀਕ ਹੈ ਨਾ। ਆਹ ਚੈੱਕ ਕਰੋ ਮੇਰਾ ਭਰਾ ਨੈਕਸਟ ਪੱਲਾ ਦੇਖੋ ਯਾਰ, ਮੈਂ ਕਹਿੰਦਾ ਕਿਆ ਹੀ ਬਾਤ ਹੈ ਮੇਰਾ ਵੀਰ, ਠੀਕ ਹੈ ਜੀ। ਬਿਲਕੁਲ ਸਾਫ ਸੁਥਰੇ ਕਬੂਤਰ ਨੇ, ਕੋਈ ਜੂੰ ਨਹੀਂ ਕੋਈ ਕੁਛ ਨਹੀਂ ਮੇਰਾ ਭਰਾ, ਹੱਥ ਲਾਇਆ ਮੈਲੇ ਹੁੰਦੇ ਨੇ, ਠੀਕ ਹੈ ਸੱਜਣੋ। ਤੇ ਆਹ ਬਾਈ ਜੀ ਮਾਦੀ ਦੀ ਪੂਛ ਲਓ ਜੀ, ਪੂੰਝ ਦੀ ਕੁਆਲਿਟੀ ਤੁਹਾਨੂੰ ਪਤਾ ਆਪਣੇ ਕਬੂਤਰ ਕਿਵੇਂ ਰੱਖਦੇ, ਦੱਸਣ ਦੀ ਮੈਨੂੰ ਕੋਈ ਲੋੜ ਹੈ ਨਹੀਂ ਵੈਸੇ, ਠੀਕ ਹੈ। ਔਰ ਬਾਈ ਜੀ ਕੰਨੀਆਂ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਮੇਰਾ ਭਰਾ ਪੂੰਝੇ ਤਾਈਂ ਇਸ ਮਾਦੀ ਦੀ ਦੀਆਂ ਕੰਨੀਆਂ ਨੇ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਜਮਾ ਲਾਲ ਸੁਰਖ ਪੈਰਾਂ ਦੀ ਆਪਣੀ ਇਹ ਕਬੂਤਰੀ ਹੈ ਮੇਰਾ ਵੀਰ, ਠੀਕ ਹੈ। ਉੱਤੋਂ ਸੱਜਣੋ ਬਿਲਕੁਲ ਬੰਦ ਜੋੜ, ਤੇ ਬਾਈ ਜੀ ਥੱਲੋਂ ਕਬੂਤਰ ਆਪਣੇ ਬਿਲਕੁਲ ਤੰਦਰੁਸਤ ਨੇ, ਠੀਕ ਹੈ। ਬਾਕੀ ਆ ਪੈਰ ਤੁਸੀਂ ਦੁਬਾਰਾ ਤੋਂ ਵੀ ਚੈੱਕ ਕਰ ਸਕਦੇ ਹੋ। ਆ ਲਓ ਜੀ ਇਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ। ਤੇ ਮੇਰਾ ਭਰਾ ਤੁਸੀਂ ਮੇਰਾ ਵੀਰ ਕਮੈਂਟ ਕਰਕੇ ਸਾਨੂੰ ਲਾਜ਼ਮੀ ਜਾਣਾ ਆ, ਠੀਕ ਹੈ ਜੀ, ਕਿ ਤੁਹਾਨੂੰ ਅੱਜ ਲਈ ਆਪਣਾ ਆਹ ਜੋੜਾ ਕਿੱਦਾਂ ਦਾ ਲੱਗਿਆ। ਤੇ ਆਹ ਬਾਈ ਜੀ ਆਪਣੀ ਮੁਕੰਮਲ ਕਬੂਤਰੀ ਸੀਗੀ, ਠੀਕ ਹੈ ਜੀ। ਸੋ ਆਓ ਸੱਜਣੋ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਫਰੇ ਦੇ ਵਿੱਚ ਛੱਡ ਕੇ ਵਿਖਾਉਣਾ। ਲਓ ਜੀ ਸੱਜਣੋ ਆਹ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ ਮੇਰਾ ਭਰਾ, ਠੀਕ ਹੈ। ਕਿਉਂ ਦੱਸਦਾ ਨਾ ਫਿਰ ਕਿ ਹਾਂ ਵੀਰੇ ਬਾਕੀ ਮੇਰੇ ਵਿੱਚ ਕੁਛ ਹੈਗਾ ਆ, ਦੇਖੋ। ਲਓ ਜੀ ਆਹ ਸੱਜਣੋ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ ਬਾਈ ਜੀ, ਭੁੱਖ ਲੱਥਦੀ ਆ ਕਬੂਤਰਾਂ ਨੂੰ ਵੇਖ ਕੇ, ਠੀਕ ਹੈ ਨਾ। ਤੇ ਮੇਰਾ ਭਰਾ ਟਾਈਮ ਨਾਲ ਲਾ ਲਿਓ ਫੋਨ ਸੱਜਣੋ, ਮੁੜ ਕੇ ਨਾ ਮੈਨੂੰ ਕਹੀਓ ਵੀਰੇ ਯਾਰ ਤੁਸੀਂ ਸਾਡੇ ਨਾਲ ਐਂ ਕਰਦੇ ਹੋ, ਸਾਨੂੰ ਹਮੇਸ਼ਾ ਜਵਾਬ ਦੇ ਦਿੰਦੇ ਹੋ, ਠੀਕ ਹੈ ਵੀਰੇ। ਜਿਹੜੇ ਬੰਦੇ ਨੇ ਪਹਿਲਾਂ ਫੋਨ ਲਾ ਕੇ ਜੋੜਾ ਬੁੱਕ ਕਰਾ ਲਿਆ ਉਹਦੇ ਘਰੇ ਜੋੜਾ ਪਹੁੰਚ ਜਾਏਗਾ, ਅਗਲੇ ਦੀ ਗੇਮ ਬਣ ਜਾਣੀ ਆ। ਬਾਕੀ ਚਲੋ ਵੇਖਦੇ ਆ ਮੇਰਾ ਭਰਾ ਕਿਹਦੀ ਕਿਸਮਤ 'ਚ ਆਹ ਜਾਨਵਰ ਆਪਣੇ ਹੈਗੇ ਨੇ, ਠੀਕ ਹੈ ਨਾ। ਬਾਕੀ ਤੁਸੀਂ ਵੀਡੀਓ ਆਪਣੀ ਨੂੰ ਮੁਕੰਮਲ ਵੇਖਿਆ ਕਰੋ, ਠੀਕ ਹੈ ਜੀ। ਆਪਾਂ ਤੁਹਾਡੇ ਕਰਕੇ ਮੇਰਾ ਭਰਾ ਵੀਡੀਓ ਲਾਈ ਦੀ ਆ। ਚਲੋ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ ਉਹ ਅਗਲਾ ਪਰਚੇਜ਼ ਕਰ ਲੇ, ਬਾਕੀ ਜਿਹੜੇ ਮੇਰੇ ਭਰਾ ਸ਼ੌਂਕ ਸ਼ਿਕਾਰ ਵਾਲੇ ਆ, ਠੀਕ ਹੈ ਜੀ, ਵੀਡੀਓ ਵੇਖ ਕੇ ਉਹ ਆਪਦਾ ਸ਼ੌਂਕ ਪੂਰਾ ਕਰ ਸਕਦੇ ਨੇ ਮੇਰਾ ਵੀਰ। ਚੈੱਕ ਕਰੋ ਬਾਈ ਜੀ ਜਾਨਵਰ ਨੂੰ, ਦੇਖੋ ਯਾਰ ਜਾਨਵਰ ਚੰਗੇ ਹੋਣ, ਠੀਕ ਹੈ ਜੀ, ਬੰਦੇ ਨੂੰ ਵੀਡੀਓ ਸ਼ੂਟ ਕਰਨ ਦੇ ਵਿੱਚ ਵੀ ਨਜ਼ਾਰਾ ਆਉਂਦਾ ਆ। ਦੇਖੋ ਜੀ ਕਬੂਤਰ ਚੁੱਪਚਾਪ ਖੜੇ ਆ, ਠੀਕ ਹੈ ਨਾ, ਬਿਲਕੁਲ ਵਧੀਆ ਤਰੀਕੇ ਦੇ ਨਾਲ ਆਪਣੀ ਵੀਡੀਓ ਇਹ ਬਣਵਾ ਰਹੇ ਨੇ ਮੇਰਾ ਭਰਾ, ਨਹੀਂ ਤਾਂ ਆਮ ਕਬੂਤਰ ਡਰਦੇ ਬਹੁਤ ਆ, ਠੀਕ ਹੈ, ਕਿਉਂਕਿ ਇਹਨਾਂ ਦੇ ਮੂਹਰੇ ਵੀ ਜਾਲ ਲੱਗਿਆ ਹੋਇਆ ਸੀ ਜਿੱਥੋਂ ਕਬੂਤਰ ਆਏ ਵੇ ਆ, ਤਾਂ ਕਰਕੇ ਆਪਾਂ ਵੀ ਜਾਲ 'ਚ ਪਾਏ ਆ, ਤਾਂ ਕਬੂਤਰ ਓਪਰਾ ਨਹੀਂ ਇਹ ਕਰਦੇ ਪਏ। ਬਾਕੀ ਆਹ ਕਬੂਤਰ ਨੂੰ ਦੇਖੋ ਜੀ, ਐਨ ਸਾਹਣ ਆ ਪੂਰਾ ਸਾਹਣ, ਠੀਕ ਆ।
ਬਾਕੀ ਤੁਹਾਨੂੰ ਪਤਾ ਬਾਈ ਜੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਠੀਕ ਹੈ। ਤੇ ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ ਇੱਥੋਂ ਤੱਕ ਬਾਈ ਜੀ ਆਪਾਂ ਜਾਨਵਰ ਭੇਜੀਦੇ ਨੇ। ਬਾਕੀ ਜਿੱਥੋਂ ਤੱਕ ਪੋਸੀਬਲ ਹੋਏਗਾ ਤੁਹਾਡਾ ਵੀਰ ਕੋਸ਼ਿਸ਼ ਕਰੇਗਾ ਕਿ ਤੁਹਾਨੂੰ ਉੱਥੋਂ ਤੱਕ ਜਾਨਵਰਾਂ ਦੀ ਪਹੁੰਚ ਕਰਾ ਕੇ ਦੇਵੇ। ਆ ਪੈਰਾਂ ਤੇ ਤੁਸੀਂ ਦੁਬਾਰਾ ਤੋਂ ਮਾੜੀ ਜੀ ਝਲਕ ਆਪਦੀ ਮਾਰ ਲਿਓ, ਠੀਕ ਹੈ। ਤੇ ਆਹ ਆਪਣਾ ਮੇਰਾ ਭਰਾ ਮੁਕੰਮਲ ਜੋੜਾ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਜੋੜਾ। ਉਹੀ ਵੀਰ ਮੇਰੇ ਨਾਲ ਕੰਟੈਕਟ ਕਰੇ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ, ਠੀਕ ਹੈ ਜੀ। ਵੀਰੇ ਅਸੀਂ ਹੁਣੇ ਬੁੱਕ ਜੋੜਾ ਕਰਾ ਦਿੰਨੇ ਆ, ਅੱਧੇ ਘੰਟੇ ਨੂੰ ਪੇਮੈਂਟ ਕਰ ਦਿੰਨੇ ਆ। ਉਹ ਬੰਦੇ ਆ ਸਾਡੇ ਤੋਂ ਦੂਰ ਰਹਿਣ ਮੇਰਾ ਭਰਾ, ਠੀਕ ਹੈ ਜੀ। ਕਿਉਂਕਿ ਯਾਰ ਉਹਦੇ ਵਿੱਚ ਮੇਰਾ ਭਰਾ ਸਾਡਾ ਟਾਈਮ ਖਰਾਬ ਹੁੰਦਾ, ਅਸੀਂ ਉਹਨਾਂ ਦੇ ਕਰਕੇ ਫਿਰ ਹੋਰਾਂ ਬੰਦਿਆਂ ਨੂੰ ਕਈ ਵਾਰੀ ਜਵਾਬ ਦੇ ਦਈਦਾ ਆ, ਠੀਕ ਹੈ। ਫਿਰ ਉਹ ਬੰਦੇ ਮੰਨ ਕੇ ਚੱਲੋ ਮਨਾ ਕਰ ਦਿੰਦੇ ਨੇ। ਉਹਦੇ ਵਿੱਚ ਮੇਰਾ ਭਰਾ ਹੁਣ ਜੇ ਅਸੀਂ ਕਿਸੇ ਬੰਦੇ ਨੂੰ ਕਹੀਏ ਨਹੀਂ ਵੀਰੇ ਜੋੜਾ ਉਹ ਬੈਠਾ, ਉਹਦੇ ਵਿੱਚ ਯਾਰ ਸਾਡੇ ਵਰਗਾ ਬੰਦਾ ਝੂਠਾ ਪੈਂਦਾ, ਹੋਰ ਗੱਲ ਕੋਈ ਨਹੀਂ ਮੇਰਾ ਵੀਰ, ਠੀਕ ਹੈ। ਆਪਾਂ ਨੂੰ ਗਿਲਾ ਸ਼ਿਕਵਾ ਤੁਹਾਡੇ ਨਾਲ ਕੋਈ ਨਹੀਂ, ਤੁਸੀਂ ਸਾਨੂੰ ਕਲੀਅਰ ਕਰਕੇ ਦੱਸ ਦਿਆ ਕਰੋ ਮੇਰਾ ਭਰਾ, ਹਾਂ ਜਾਂ ਨਾ ਦੇ ਵਿੱਚ। ਉਹਦੇ ਵਿੱਚ ਅਸੀਂ ਕੋਈ ਗੁੱਸਾ ਗਿਲਾ ਨਹੀਂ ਮੇਰਾ ਭਰਾ, ਠੀਕ ਹੈ ਨਾ। ਬਸ ਸਾਨੂੰ ਕਲੀਅਰ ਕਰਕੇ ਦੱਸ ਦਿਆ ਕਰੋ, ਐਂ ਲਾਰਾ ਲੱਪਾ ਨਾ ਲਾਇਆ ਕਰੋ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।